ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਹਾਂ ਆਪਾਂ ਅੱਜ ਦਾ ਨਵਾਂ ਬਲੌਗ ਸ਼ੁਰੂ, ਤੇ ਉਮੀਦ ਹੈ ਤੁਹਾਨੂੰ ਰਾਤ ਦਾ ਬਲੌਗ ਸਾਡਾ ਪਸੰਦ ਆਇਆ ਹੋਊਗਾ। ਤੇ ਅਸੀਂ ਚੱਲਦੇ ਹਾਂ ਜੀ ਹੁਣ ਸ਼ੇਰਪੁਰ ਨੂੰ ਸਮਾਨ ਲੈਣ ਵਾਸਤੇ, ਥੋੜ੍ਹੀ ਜਿਹੀ ਸਮਾਨ ਦੀ ਜ਼ਰੂਰਤ ਸੀ, ਤੇ ਮਿਲਦੇ ਹਾਂ ਸ਼ੇਰਪੁਰ ਜਾ ਕੇ। ਲਓ ਜੀ, ਭਰਾ ਆਪਣਾ ਗਿਆ ਹੋਇਆ ਕੰਮ ਜਾਂ ਹੋਰ ਥੋੜ੍ਹਾ ਸਮਾਨ ਜਾਂ ਲੈਣਾ ਤੀ, ਕੁਛ ਅਸੀਂ ਖਰੀਦ ਲਿਆ ਤੇ ਹੁਣ ਛੋਟਾ ਮੋਟਾ ਸਮਾਨ ਤੇ ਉਹ ਬਾਜ਼ਾਰ 'ਚ ਗਿਆ, ਤੇ ਮੈਂ ਇੱਧਰ ਖੜ੍ਹ ਗਿਆ ਸੀ ਸਾਹਮਣੇ ਆ ਕੇ ਸਰਕਾਰੀ ਹਸਪੀਟਲ ਦੀ ਪਾਰਕਿੰਗ ਦੇ ਵਿੱਚ, ਤੇ ਮੈਂ ਕਿਹਾ ਚਲੋ ਇੱਥੇ ਛਾਂ ਹੈਗੀ, ਉੱਧਰ ਧੁੱਪ ਤੀ। ਛੋਟਾ ਮੋਟਾ ਸਮਾਨ ਹੈ ਜਿਹੜਾ ਉਹ ਖਰੀਦ ਲਿਆਉਣਗੇ ਜਾ ਕੇ, ਮੈਂ ਇੱਥੇ ਖੜ੍ਹ ਰਹਿਣਾ। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਰਦੇ ਆਪਾਂ ਕੱਲ੍ਹ ਵਾਲਾ ਬਲੌਗ ਕੰਟੀਨਿਊ। ਤੇ ਕੱਲ੍ਹ ਹੁਣ ਦਿਨ ਛੋਟੇ ਨੇ ਤੇ ਆਪਾਂ ਤੋਂ ਥੋੜ੍ਹੀ ਜਿਹੀ ਕੰਮਾਂ ਕਾਰਾਂ ਦੀ ਭੱਜ ਦੌੜ 'ਚ ਪੂਰਾ ਬਲੌਗ ਸ਼ੂਟ ਨਹੀਂ ਹੁੰਦਾ, ਤੇ ਆਪਾਂ ਦੋ ਦਿਨਾਂ ਦਾ ਬਲੌਗ ਕਰਕੇ ਪਾਉਂਦੇ ਹੁੰਦੇ ਹਾਂ। ਤੇ ਕੱਲ੍ਹ ਆਪਣੇ ਅਨਾਇਤ ਹੁਣੀ ਚਲੇ ਗਏ ਆਪਣੇ ਦੇਸ, ਤੇ ਇੱਕ ਮਹੀਨੇ ਦੀ ਛੁੱਟੀ ਲੈ ਆਏ ਤੇ ਤੇ ਹੁਣ ਘਰ ਹੋ ਗਿਆ ਸੁੰਨਾ ਸੁੰਨਾ। ਤੇ ਬਾਕੀ ਚਲੋ ਮਿਲਦੇ ਹਾਂ ਦਿਨੇ ਹੁਣ ਆਪਾਂ। ਲਓ ਜੀ, ਆਪਾਂ ਪਹੁੰਚ ਗਏ ਖੇਤ, ਤੇ ਖੇਤ ਅੱਜ ਮੈਂ ਆਇਆ ਰੋਟੀ ਲੈ ਕੇ, ਰੋਟੀ ਲੈ ਕੇ ਆਇਆਂਗੇ ਅੱਜ ਆਪਾਂ ਘਰੇ ਆ ਕਣਕ ਦੀ ਬਿਜਾਈ ਦਾ ਕੰਮ ਸ਼ੁਰੂ। ਤੇ ਉੱਧਰ ਫਿਰਦਾ ਆਪਣਾ ਜੌਂਡੀਅਰ ਵਾਹੁੰਦਾ ਤਵੀਆਂ ਨਾਲ। ਤੇ ਅੱਜ ਆਪਾਂ ਨੇ ਸਾਰੇ ਕੰਮ ਨਿਬੇੜ ਕੇ ਨਿੰਮ ਦਾ ਬੰਨਣ ਦਾ ਕੰਮ ਨਿਬੇੜਤਾ, ਤੇ ਲਖਵਿੰਦਰ ਉਹਨਾਂ ਨੇ ਆਪਣੇ ਮਨ ਅਨਾਇਤ ਉਹਨਾਂ ਨੇ ਜਾਣਾ ਸੀਗਾ, ਉਹਨਾਂ ਦੇ ਜਾਣ ਦਾ ਵੀ ਰਾਤ ਵਗ ਗਏ ਉਹ, ਤੇ ਹੁਣ ਹੋ ਗਏ ਵਿਹਲੇ। ਤੇ ਹੁਣ ਵਿਹਲੇ ਹੋ ਕੇ ਆਪਾਂ ਨੇ ਕਰਤਾ ਕੰਮ ਕਣਕ ਦੀ ਬਿਜਾਈ ਦਾ ਸ਼ੁਰੂ, ਤੇ ਦੋ ਤਿੰਨ ਦਿਨਾਂ ਦੇ ਵਿੱਚ ਵਿੱਚ ਆਪਣਾ ਇਹ ਕੰਮ ਨਿਬੜ ਜਾਣਾ। ਤੇ ਚਲੋ ਫਿਰ ਵਿਹਲੇ ਹੈ ਨਾ, ਹੁਣ ਤਾਂ ਚਲੋ ਜ਼ਿੰਦਗੀ ਸਾਰੀ ਨਹੀਂ ਇਨਸਾਨ ਵਿਹਲੀ ਹੁੰਦਾ, ਪਰ ਫਿਰ ਵੀ ਜਿਹੜੇ ਮੇਨ ਕੰਮ ਹੁੰਦੇ ਨੇ ਉਹ ਨਿਬੜ ਜਾਣ ਜਦੋਂ ਵਿਹਲੇ ਹੋ ਜਾਂਦੇ ਹੁੰਦੇ ਆਪਾਂ। ਤੇ ਮੈਂ ਰੋਟੀ ਲੈ ਕੇ ਆਇਆ ਸੀਗਾ ਹੁਣ, ਤੇ ਖਵਾਉਂਦੇ ਆ ਰੋਟੀ ਉਹਨੂੰ, ਫੇਰ ਮਿਲਦੇ ਆ। ਇੱਧਰ ਫਿਰਦਾ ਆਪਣਾ ਟਰੈਕਟਰ, ਤੇ ਇਹ ਪਈ ਹੈ ਰੋਟੀ, ਉਹ ਆ ਰਹੇ ਪਿੱਛੇ।
ਲਓ ਜੀ, ਮੈਂ ਚੱਲਿਆ ਹੁਣ ਤੇਲ ਦੀ ਢੋਲੀ ਭਰਾਉਣ, ਕਿਉਂਕਿ ਖੇਤ ਟਰੈਕਟਰ 'ਚੋਂ ਤੇਲ ਸਵੇਰੇ ਪਵਾਇਆ ਨਹੀਂ ਗਿਆ, ਹਨੇਰੇ ਗਏ ਤੇ ਹੁਣ ਤੇਲ ਦੀ ਢੋਲੀ ਭਰਾ ਕੇ ਲਿਆਉਣੇ ਆ। ਲਓ ਜੀ, ਤੇਲ ਆਪਾਂ ਭਰਾ ਲਿਆ ਤੇ ਢੋਲੀ ਫੁੱਲ ਕਰਾ ਲਈ, ਲਿਆ ਕੇ ਰੱਖ ਦਾਂਗੇ। ਲਓ ਜੀ, ਆਪਾਂ ਘਰ ਪਹੁੰਚਣ ਵਾਲੇ ਹਾਂ ਤੇ ਹੁਣ ਵੱਡਾ ਭਾਈ ਗਿਆ ਲਾਮ ਨੂੰ, ਉਹ ਆਊਗਾ ਤੇ ਖੇਤ ਲੈ ਜੂ ਤੇਲ ਦੀ ਢੋਲੀ। ਤੇ ਜੇ ਉਹ ਨਾ ਹੁੰਦਾ ਫਿਰ ਦੁਬਾਰੇ ਗੇੜਾ ਮੇਰਾ ਫੇਰ ਲੱਗਦਾ ਖੇਤ ਦਾ, ਫਿਰ ਢੋਲੀ ਫੜਾ ਕੇ ਆਉਣੀ ਪੈਂਦੀ। ਚਲੋ ਉਹ ਸਰ ਜੂਗਾ, ਆਪੇ ਲੈ ਜੂ। ਲਓ ਜੀ, ਆਪਾਂ ਪਵਾ ਕੇ ਢੋਲੀ ਭਰਾਉਣ ਚਲੇ ਗਏ। ਤੇਲ ਦੀ ਢੋਲੀ ਭਰਾ ਕੇ ਘਰੇ ਚਾਹ ਪਾਣੀ ਪੀਤਾ ਤੇ ਹੁਣ ਆ ਗਏ ਸ਼ੇਰਪੁਰ। ਆਪਣਾ ਬਸ ਇਹੀ ਹੁੰਦਾ ਰੋਜ਼ ਦਾ, ਤੇ ਇੱਦਾਂ ਹੀ ਬਸ ਤੋਰੇ ਫੇਰੇ ਦੇ ਵਿੱਚ ਪੂਰਾ ਦਿਨ ਨਿਕਲ ਜਾਂਦਾ ਹੈ। ਹੁਣ ਮੈਂ ਸ਼ੇਰ ਦਵਾਈ ਦਵਾਉਣ ਵਾਸਤੇ। ਤੇ ਦੇਖਦੇ ਹਾਂ ਹੁਣ ਡਾਕਟਰ ਦੇ ਕਿੰਨਾ ਕੁ ਟਾਈਮ ਲੱਗਦਾ, ਅੱਧੇ ਘੰਟਾ ਲੱਗਦਾ ਜਾਂ ਘੰਟਾ ਲੱਗਦਾ ਜਾਂ ਪੌਣਾ ਘੰਟਾ ਲੱਗਦਾ, ਦੇਖਦੇ ਆਂਗੇ, ਕਿਉਂਕਿ ਭੀੜ ਕਾਫੀ ਹੁੰਦੀ ਹੈਗੀ। ਤੁਸੀਂ ਦੇਖ ਲਓ ਮੋਟਰਸਾਈਕਲ ਕਿੰਨੇ ਖੜ੍ਹੇ ਆ ਤੇ ਇੱਧਰ ਗੱਡੀਆਂ ਵੀ ਦੂਸਰੀ ਸਾਈਡ ਖੜ੍ਹੀਆਂ ਨੇ। ਤੇ ਚਲੋ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ, ਫਿਰ ਮਿਲਦੇ ਹਾਂ ਘਰੇ ਜਾ ਕੇ। ਲਓ ਜੀ, ਡਾਕਟਰ ਦੇ ਲੱਗੂ ਕਾਫੀ ਟਾਈਮ, ਤੇ ਕਿਉਂਕਿ ਰਿਪੋਰਟਾਂ ਹੋਣੀਆਂ ਨਹੀਂ ਹਜੇ, ਹੁਣ ਸੈਂਪਲ ਲੈ ਕੇ ਗਏ ਨੇ, ਫਿਰ ਹੌਲੀ ਹੌਲੀ ਰਿਪੋਰਟਾਂ ਆਉਣਗੀਆਂ ਤੇ ਫਿਰ ਮੈਡੀਸਨ ਦੇਣਗੇ ਡਾਕਟਰ। ਤੇ ਉਹਨਾਂ ਚਿਰ ਇੱਥੇ ਵੇਟ ਕਰਨੀ ਪੈਣੀ ਹੈ ਤੇ ਇੱਦਾਂ ਹੀ ਟਾਈਮ ਪਾਸ ਕਰਾਂਗੇ ਮੋਬਾਇਲ ਦੇ ਸਿਰ 'ਤੇ ਹੀ। ਤੇ ਚਲੋ ਦੇਖਦੇ ਹਾਂ ਕਿੰਨਾ ਕੁ ਟਾਈਮ ਲੱਗਦਾ। ਲਓ ਜੀ, ਮੈਂ ਕਰਕੇ ਹਟਿਆ ਸਬਜ਼ੀ ਤਿਆਰ, ਆਲੂ ਤੇ ਬਤਾਊਂ ਅੱਜ ਬਣਾਉਣੀ ਇਹਨਾਂ ਦੀ ਸਬਜ਼ੀ, ਤੇ ਮੈਂ ਹੁਣ ਇਹ ਤਿਆਰ ਕਰਕੇ ਹਟਿਆ ਸੀ। ਇੱਧਰ ਪਏ ਆ ਛਿੱਲੜ, ਪਹਿਲਾਂ ਲਸਣ ਤੇ ਪਿਆਜ਼ ਛਿੱਲਿਆ, ਫਿਰ ਬਤਾਊਂ ਤੇ ਆਲੂ, ਤੇ ਅੱਜ ਇਹਨਾਂ ਦੀ ਬਣਾਵਾਂਗੇ ਸੁੱਕੀ ਸਬਜ਼ੀ। ਦੇਖਦੇ ਹਾਂ ਕਿੱਦਾਂ ਦੀ ਬਣਦੀ ਹੈ। ਲਓ ਜੀ, ਸ਼ਾਮ ਹੋ ਗਈ ਤੇ ਦਿਨ ਛਿਪ ਗਿਆ ਬਿਲਕੁਲ। ਹੁਣ ਆਪਾਂ ਕਰ ਦਿਆਂਗੇ ਬਲੌਗ the and. ਕੱਲ੍ਹ ਨੂੰ ਮਿਲਾਂਗੇ ਨਵੇਂ ਬਲੌਗ ਦੇ ਵਿੱਚ। ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ ਜ਼ਰੂਰ, ਤੇ ਮਿਲਦੇ ਹਾਂ ਜੀ ਸਵੇਰੇ ਨਵੇਂ ਬਲੌਗ 'ਚ।